ਨਮਸਕਾਰ, Sach Kahoon Punjabi news bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਜੰਮੂ ਦੇ ਅਖਨੂਰ ਵਿੱਚ ਇੱਕ ਅੱਤਵਾਦੀ ਢੇਰ, ਘੁਸਪੈਠ ਦੀ ਕੋਸ਼ਿਸ਼ ਰਹੀ ਨਾਕਾਮ। ਸੈਨਾ ਨੇ ਕਿਹਾ, ਨਿਗਰਾਨੀ ਕੈਮਰੇ ਵਿੱਚ ਤਿੰਨ ਅੱਤਵਾਦੀ ਦੀ ਡੈੱਡ ਬੋਡੀ ਨੂੰ ਲਿਜਾਂਦੇ ਦੇਖਿਆ ਜਾ ਸਕਦਾ ਹੈ, ਜਿਸ ਦੇ ਬਾਅਦ ਸੁਰੱਖਿਆ ਬਲਾਂ ਨੇ ਉਹਨਾਂ ਤੇ ਕੀਤੀ ਫਾਇਰਿੰਗ। ਸੈਨਾ ਅਧਿਕਾਰੀਆਂ ਨੇ ਇਸ ਦੇ ਫੁਟੇਜ ਵੀ ਕੀਤੇ ਜਾਰੀ। ਇਲਾਕੇ ਵਿੱਚ ਅਜੇ ਵੀ ਜਾਰੀ ਹੈ ਸਰਚ ਆਪਰੇਸ਼ਨ। ਪਹਿਲਵਾਨ ਬਜਰੰਗ ਪੂਨੀਆ ਦੇ ਬਾਅਦ ਹੁਣ ਵਿਰੇਂਦਰ ਸਿੰਘ ਨੇ ਵੀ ਪਦਮ ਸ਼੍ਰੀ ਅਵਾਰਡ ਵਾਪਸ ਕਰਨ ਦਾ ਕੀਤਾ ਐਲਾਨ। ਵਿਰੇਂਦਰ ਸਿੰਘ ਨੂੰ ਮਿਲਿਆ ਸੀ 2021 ਵਿੱਚ ਪਦਮ ਸ਼੍ਰੀ ਸਨਮਾਨ। ਪਹਿਲਵਾਨ ਨੇ ਸੋਸ਼ਲ ਮੀਡੀਆ ਤੇ ਲਿਖਿਆ, ਮੈਂ ਵੀ ਆਪਣੀ ਭੈਣ ਅਤੇ ਦੇਸ਼ ਦੀ ਬੇਟੀ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਦਮ ਸ਼੍ਰੀ ਲੌਟਾਵਾਂਗਾ। ਮੈਨੂੰ ਆਪਣੀ ਭੈਣ ਸਾਕਸ਼ੀ ਮਲਿਕ ਤੇ ਹੈ ਮਾਣ। 24 ਘੰਟਿਆਂ ਵਿੱਚ ਕੋਰੋਨਾ ਦੇ 752 ਮਾਮਲੇ ਆਏ ਸਾਹਮਣੇ, 4 ਲੋਕਾਂ ਦੀ ਹੋਈ ਮੌਤ। ਕੇਰਲ ਵਿੱਚ ਸਭ ਤੋਂ ਜ਼ਿਆਦਾ ਐਕਟਿਵ ਕੇਸ। WHO ਨੇ ਕਿਹਾ ਕਿ ਇੱਕ ਮਹੀਨੇ ਵਿੱਚ ਸੰਕਰਮਣ 52% ਤੱਕ ਵੱਧ ਸਕਦਾ ਹੈ। ਦੇਸ਼ ਭਰ ਵਿੱਚ ਕੋਰੋਨਾ ਦੇ ਵਧਦੇ ਮਾਮਲਿਆਂ ਦੇ ਵਿੱਚ ਹਸਪਤਾਲ ਅਲਰਟ ਮੋਡ ਤੇ ਹਨ। ਮਰੀਜ਼ਾਂ ਦੇ ਲਈ ਸਪੈਸ਼ਲ ਵਾਰਡ ਕੀਤੇ ਜਾ ਰਹੇ ਤਿਆਰ। ਲੋਕਾਂ ਨੂੰ ਮਾਸਕ ਪਾਉਣ ਦੀ ਕੀਤੀ ਜਾ ਰਹੀ ਅਪੀਲ। ਵਿਜੀਲੈਂਸ ਰਿਪੋਰਟ ਆਉਣ ਦੇ ਬਾਅਦ ਮਨੋਜ ਤਿਵਾੜੀ ਨੇ ਪ੍ਰੈਸ ਕਾਨਫਰੰਸ ਵਿੱਚ ਦਿੱਲੀ ਸਰਕਾਰ ਨੂੰ ਘੇਰਿਆ। ਮੁੱਖ ਮੰਤਰੀ ਕੇਜਰੀਵਾਲ ਤੇ ਨਕਲੀ ਦਵਾਈਆਂ ਦਾ ਕਾਰੋਬਾਰ ਕਰਨ ਦਾ ਲਗਾਇਆ ਆਰੋਪ। ਉਹਨਾਂ ਨੇ ਕਿਹਾ ਕਿ ਵਿਜੀਲੈਂਸ ਡਿਪਾਰਟਮੈਂਟ ਨੇ ਇੱਕ ਰਿਪੋਰਟ ਵਿੱਚ ਦਿੱਲੀ ਦੇ ਸਰਕਾਰੀ ਹਸਪਤਾਲਾਂ ਵਿੱਚ ਨਕਲੀ ਦਵਾਈਆਂ ਹੋਣ ਦੀ ਕਹੀ ਸੀ ਗੱਲ। ਇਸ ਤੇ ਦਿੱਲੀ ਦੇ ਉਪ ਰਾਜਪਾਲ ਵੀਕੇ ਸਕਸੇਨਾ ਨੇ ਜਾਂਚ ਲਈ ਦਿੱਤੇ ਸਨ ਆਦੇਸ਼। ਆਦਿੱਤਿਆ ਐਲ 16 ਜਨਵਰੀ ਨੂੰ ਤੈਅ ਜਗ੍ਹਾ ਪਹੁੰਚੇਗਾ। ਇਸਰੋ ਚੀਫ ਬੋਲੇ, ਇਹ ਜਗ੍ਹਾ ਧਰਤੀ ਤੋਂ 15 ਲੱਖ ਕਿਲੋਮੀਟਰ ਦੂਰ। ਉਹਨਾਂ ਨੇ ਕਿਹਾ ਕਿ ਇਸ ਮਿਸ਼ਨ ਨੂੰ ਸੂਰਜ ਦੇ ਅਧਿਐਨ ਦੇ ਲਈ ਕੀਤਾ ਗਿਆ ਸੀ ਲਾਂਚ। ਇਸ ਦਰਮਿਆਨ ਇਸਰੋ ਚੀਫ ਨੇ ਅਹਿਮਦਾਬਾਦ ਵਿੱਚ ਭਾਰਤੀ ਵਿਗਿਆਨ ਸੰਮੇਲਨ ਵਿੱਚ ਪੱਤਰਕਾਰਾਂ ਦੇ ਸਵਾਲਾਂ ਦੇ ਦਿੱਤੇ ਜਵਾਬ। ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਸਰਦੀ ਦੀ ਛੁੱਟੀਆਂ ਵਿੱਚ ਘਰ ਬੈਠ ਕੇ ਕਰਨੀ ਹੋਏਗੀ ਪੜ੍ਹਾਈ। ਸਿੱਖਿਆ ਵਿਭਾਗ ਨੇ ਜਮਾਤ ਤੀਜੀ ਤੋਂ ਲੈ ਕੇ 8ਵੀਂ ਤੱਕ ਦੇ ਵਿਦਿਆਰਥੀਆਂ ਦੇ ਲਈ ਤਿੰਨ ਵਿਸ਼ੇ ਅੰਗਰੇਜ਼ੀ, ਪੰਜਾਬੀ ਅਤੇ ਮੈਥ ਦਾ ਹੋਮਵਰਕ ਤਿਆਰ ਕਰਕੇ ਭੇਜਿਆ। ਸਿੱਖਿਆ ਮੰਤਰੀ ਨੇ ਦੱਸਿਆ ਕਿ ਸਕੂਲਾਂ ਵਿੱਚ ਸਿੱਖਿਆ ਦੇ ਪੱਧਰ ਨੂੰ ਸੁਧਾਰਨ ਲਈ ਸਰਕਾਰ ਕਰ ਰਹੀ ਹਰ ਸੰਭਵ ਪ੍ਰਯਾਸ। ਪੰਜਾਬ ਦੇ ਜਲੰਧਰ ਵਿੱਚ ਕੋਰੋਨਾ ਦੇ ਸੰਕਰਮਣ ਨਾਲ 60 ਸਾਲ ਬਜ਼ੁਰਗ ਮਹਿਲਾ ਦੀ ਮੌਤ। ਮਹਿਲਾ ਨੂੰ ਸੀ ਸ਼ੂਗਰ, ਸਾਹ ਲੈਣ ਵਿੱਚ ਆ ਰਹੀ ਸੀ ਕਾਫੀ ਦਿੱਕਤ। ਹਸਪਤਾਲ ਵਿੱਚ ਉਹਨਾਂ ਦਾ ਕੋਰੋਨਾ ਟੈਸਟ ਕਰਵਾਇਆ ਗਿਆ ਸੀ, ਜਿਸ ਵਿੱਚ ਉਹ ਪੋਜ਼ਿਟਿਵ ਪਾਈ ਗਈ। ਕੋਵਿਡ ਪ੍ਰੋਟੋਕੋਲ ਦੇ ਨਾਲ ਕੀਤਾ ਜਾਏਗਾ ਮਹਿਲਾ ਦਾ ਦਾਹ ਸੰਸਕਾਰ। ਚੰਡੀਗੜ੍ਹ ਸੈਕਟਰ 43 ਬੱਸ ਸਟੈਂਡ ਵਿੱਚ ਮਹਿਲਾ ਬਾਥਰੂਮ ਵਿੱਚ ਮਿਲਿਆ ਬੱਚਾ। 7 ਦਿਨ ਦੱਸੀ ਜਾ ਰਹੀ ਹੈ ਨਵਜਾਤ ਬੱਚੇ ਦੀ ਉਮਰ। ਪੁਲਿਸ ਨੇ ਸੈਕਟਰ 16 ਸਰਕਾਰੀ ਹਸਪਤਾਲ ਵਿੱਚ ਬੱਚੇ ਨੂੰ ਕਰਵਾਇਆ ਭਰਤੀ। ਮਾਮਲੇ ਵਿੱਚ ਪੁਲਿਸ ਨੇ ਅਗਿਆਤ ਮਾਂ-ਬਾਪ ਦੇ ਖਿਲਾਫ ਮਾਮਲਾ ਕੀਤਾ ਦਰਜ। ਦੱਸ ਦਈਏ ਕਿ ਜਦ ਬਾਥਰੂਮ ਵਿੱਚ ਸਫਾਈ ਕਰਨ ਕਰਮਚਾਰੀ ਪਹੁੰਚੇ ਤਾਂ ਉਹਨਾਂ ਨੇ ਮਾਸੂਮ ਬੱਚੇ ਨੂੰ ਦੇਖਿਆ, ਜਿਸ ਦੇ ਬਾਅਦ ਪੁਲਿਸ ਨੂੰ ਦਿੱਤੀ ਗਈ ਸੂਚਨਾ। ਪੰਜਾਬ ਵਿੱਚ ਮਾਸਕ ਪਾਉਣਾ ਹੋਇਆ ਜ਼ਰੂਰੀ। ਕੋਰੋਨਾ ਦੇ ਨਵੇਂ ਵੇਰੀਐਂਟ ਤੇ ਸਿਹਤ ਵਿਭਾਗ ਦਾ ਫੈਸਲਾ, ਕਿਹਾ ਭੀੜ ਵਾਲੇ ਸਥਾਨਾਂ ਤੇ ਜਾਣ ਤੋਂ ਬਚੋ। ਇਸ ਬਾਰੇ ਵੀ ਸਿਹਤ ਵਿਭਾਗ ਨੇ ਜਾਰੀ ਕੀਤੀ ਐਡਵਾਈਜ਼ਰੀ। ਸਾਰੇ ਜ਼ਿਲ੍ਹਿਆਂ ਦੇ ਵਿੱਚ ਸਿਵਲ ਸਰਜਨ ਨੂੰ ਕੋਵਿਡ ਦੇ ਫੈਲਣ ਤੋਂ ਰੋਕਣ ਦੇ ਲਈ ਉਚਿਤ ਕਦਮ ਚੁੱਕਣ ਦੇ ਦਿੱਤੇ ਆਦੇਸ਼।
ਹਰਿਆਣਾ ਵਿੱਚ ਮੌਸਮ ਵਿਭਾਗ ਨੇ 10 ਜ਼ਿਲ੍ਹਿਆਂ ਵਿੱਚ ਸੰਘਣੀ ਧੁੰਦ ਦਾ ਜਾਰੀ ਕੀਤਾ ਅਲਰਟ, ਜਿਨ੍ਹਾਂ ਵਿੱਚੋਂ ਹਿਸਾਰ, ਫਤਿਹਾਬਾਦ, ਸਿਰਸਾ, ਸੋਨੀਪਤ, ਪਾਣੀਪਤ, ਅੰਬਾਲਾ, ਯਮੁਨਾਨਗਰ, ਕਰਨਾਲ, ਕੁਰੂਕਸ਼ੇਤਰ, ਕੈਥਲ ਹਨ ਸ਼ਾਮਿਲ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਹਨਾਂ ਜ਼ਿਲ੍ਹਿਆਂ ਵਿੱਚ ਗੱਡੀਆਂ ਤੋਂ ਸਫ਼ਰ ਕਰਨ ਵਾਲੇ ਲੋਕਾਂ ਨੂੰ ਸਵੇਰੇ ਅਤੇ ਸ਼ਾਮ ਨੂੰ ਜ਼ਿਆਦਾ ਅਲਰਟ ਰਹਿਣ ਦੀ ਲੋੜ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi channel.